Punjab Vidhan Sabha ਦਾ ਬਜਟ ਇਜਲਾਸ ਸ਼ੁਰੂ ਹੋਇਆ, ਕਟਾਰੀਆ ਸਾਹਿਬ ਦੇ ਭਾਸ਼ਣ ਨਾਲ ਸ਼ੁਰੂ ਹੋਇਆ ਤੇ ਇਧਰੋਂ ਕਾਂਗਰਸ ਵਾਲੇ ਤਖਤੀਆਂ ਲੈ ਕੇ ਉੱਥੇ ਪਹੁੰਚੇ। ਮਾਨ ਸਾਹਿਬ ਨੂੰ ਸਿੱਧਾ ਜੋ ਵੀ ਆ ਦੋ ਤਿੰਨ ਦਿਨਾਂ ਦੇ ਵਿੱਚ ਕਾਰਵਾਈ ਹੋਈ, ਖਾਸ ਕਰਕੇ ਕਿਸਾਨਾਂ ਦੇ ਨਾਲ ਕਰਨਲ ਸਾਹਿਬ ਵਾਲਾ ਮੁੱਦਾ ਵੀ ਉੱਥੇ ਚੱਲ ਰਿਹਾ, ਤੇ ਨਾਲ ਦੀ ਨਾਲ ਕਹਿੰਦੇ ਕਿ ਜਦੋਂ ਕਟਾਰੀਆ ਸਾਹਿਬ ਭਾਸ਼ਣ ਦੇ ਰਹੇ ਸੀ ਉਹਨਾਂ ਨੇ ਉਦੋਂ ਹੀ ਵਾਕਆਊਟ ਕਰਤਾ, ਉਦੋਂ ਹੀ ਵਿਰੋਧ ਸ਼ੁਰੂ ਕਰਤਾ।
ਬਸ ਠੀਕ ਹੈ, ਉਹ ਫਾਰਮੂਲ ਫਾਰਮੈਲਿਟੀ ਉਹਨਾਂ ਦੀ ਹੈ, ਕਿਉਂਕਿ ਜਿਹੜਾ ਬਜਟ ਇਜਲਾਸ ਹੈ ਉਹ ਰਾਜਪਾਲ ਦੇ ਭਾਸ਼ਣ ਨਾਲ ਹੀ ਸਟਾਰਟ ਹੋਏਗਾ, ਤੇ ਫਿਰ ਉਹਨਾਂ ਨੇ ਆਪਦੀ ਫਾਰਮੈਲਿਟੀ ਕਰ ਦਿੱਤੀ ਹੈ।
ਹੂੰ ਜੀ
ਠੀਕ ਹੈ ਨਾ ਜੀ?
ਹੂੰ
ਤਾਂ ਫਿਰ ਇਹ ਤੋਂ ਵੱਧ ਤੇ ਹੈ ਕੁਛ ਨਹੀਂ ਹੈ। ਕਾਂਗਰਸੀ ਇਹ ਕੂਚ ਕਰ ਰਹੇ ਸੀਗੇ ਕੁਛ ਵਿਧਾਨ ਸਭਾ ਨੂੰ, ਤਾਂ ਉਹਦੇ ਵਿੱਚ ਮੇਰੇ ਖਿਆਲ ਦੇ ਨਾਲ ਵਾਟਰ ਕੈਨਨ ਇਸਤੇਮਾਲ ਹੋਇਆ ਤੇ ਫਿਰ ਰਾਜਾ ਵੜਿੰਗ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਜੀ ਹੂੰ
ਮਤਲਬ ਕਿ ਜੋ ਹੋ ਰਿਹਾ, ਗੱਲ ਇਹ ਆ ਕਿ ਵੈਸੇ ਅੱਗੇ ਜਿਹੜੀ ਆਮ ਤੌਰ ਤੇ ਰਵਾਇਤ ਸੀ ਕਿ ਰਾਸ਼ਟਰਪਤੀ ਦਾ ਭਾਸ਼ਣ ਹੁੰਦਾ ਜਾਂ ਰਾਜਪਾਲ ਦਾ ਭਾਸ਼ਣ ਹੁੰਦਾ, ਆਪੋਜੀਸ਼ਨ ਉਸ ਨੂੰ ਸੁਣਦੀ, ਠੀਕ ਹੈ ਨਾ ਜੀ?
ਹੂੰ
ਹੁਣ ਇਹ ਵੱਖਰੀਆਂ ਰਵਾਇਤਾਂ ਨੇ ਅੱਜ ਕੱਲ੍ਹ ਦੀ ਰਾਜਨੀਤੀ ਦੀਆਂ, ਇਸ਼ਕ ਦੀ ਨਵੀਂ ਨਵੀਂ ਬਹਾਰ, ਕੀ ਕਹਿ ਸਕਦੇ ਹਾਂ ਜੀ।
ਹੂੰ ਜੀ।
ਸੋ ਇਹ ਆ ਕਿ ਬਜਟ ਇਜਲਾਸ ਸ਼ੁਰੂ ਹੋ ਗਿਆ, ਬਾਕੀ ਵੇਖੋ ਹੁਣ ਬਜਟ ਚੋਂ ਕੀ ਨਿਕਲਦਾ। ਮੇਨ ਤੇ ਗੱਲ ਬਜਟ ਦੀ ਆ।
ਹੂੰ
ਇਹ ਬੇਸਿਕਲੀ ਤੇ ਜਿਹੜਾ ਸੈਸ਼ਨ ਬਜਟ ਦਾ ਹੈ ਨਾ, ਪਰ ਬਜਟ ਤੋਂ ਪਹਿਲਾਂ ਜੋ ਇਹਨਾਂ ਨੇ ਇਹ ਖੱਖੜ ਖਈਆ ਪਾਇਆ, ਉਹਦੇ ਤੇ ਇਹ ਵਿਵਾਦ ਹੋਣਾ ਸੁਭਾਵਿਕ ਹੀ ਸੀਗਾ।
ਬਜਟ ਦਾ ਬਿਲਕੁਲ। ਹੂੰ ਜੀ।
ਆਪੋਜੀਸ਼ਨ ਨੇ ਇਸ ਤਰ੍ਹਾਂ ਦੀ ਵਿਰੋਧਤਾ ਦਰਜ ਕਰਵਾਉਣੀ ਸੀ। ਸਭ ਤੁਹਾਨੂੰ ਸ਼ਾਇਦ ਇਸ ਗੱਲ ਦਾ ਇਲਮ ਨਾ ਹੋਵੇ, ਜਿਹੜੀ ਬੀਤੇ ਦਿਨ ਕਾਂਗਰਸ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਕੁਝ ਇਹਨਾਂ ਦੇ ਲੀਡਰਾਂ ਦੀਆਂ ਸ਼ਿਕਾਇਤਾਂ ਲੱਗੀਆਂ, ਐਮ ਐਲ ਐਸ ਦੀਆਂ ਸ਼ਿਕਾਇਤਾਂ ਲੱਗੀਆਂ ਕਿ ਇਹ ਸਰਕਾਰ ਦਾ ਵਿਰੋਧ ਖੁੱਲੇ ਰੂਪ 'ਚ ਨਹੀਂ ਕਰਦੇ, ਖਾਸ ਤੌਰ ਤੇ ਵਿਧਾਨ ਸਭਾ 'ਚ।
ਹੂੰ ਜੀ।
ਤੇ ਇਹਨਾਂ ਦੀਆਂ ਸਾਰਿਆਂ ਦੀਆਂ ਲੱਗੀਆਂ ਨੇ ਉੱਥੇ ਕਲਾਸਾਂ, ਤੁਹਾਨੂੰ ਮੈਂ ਪੰਜਾਬੀ 'ਚ ਦੱਸ ਦਿਆਂ।
ਲੱਗੀਆਂ, ਖਾਸ ਕਰਕੇ ਇੱਕ ਬੰਦੇ ਦਾ ਜ਼ਿਕਰ ਜਿਹਦਾ ਪਿੱਛੇ ਹੋਇਆ ਵੀ ਸੀ।
ਚਲੋ ਇੱਕ ਦਾ ਕਿ ਦੋ ਦਾ, ਉੱਥੇ ਤੇ ਗੱਲ ਸਾਰਿਆਂ ਦੀ ਹੋਈ ਹੋਏਗੀ ਨਾ ਕਿ ਭਾਈ ਉਹਨਾਂ ਬੰਦਿਆਂ ਤੇ ਖਾਸ ਨਿਗਾਹ ਰੱਖਾਂਗੇ ਜਿਹੜੇ ਸਰਕਾਰ ਦੇ ਵਿਰੁੱਧ ਖੁੱਲ੍ਹ ਕੇ ਨਹੀਂ ਬੋਲਦੇ।
ਹੂੰ ਜੀ ਜੀ।
ਤਾਂ ਫਿਰ ਹੁਣ ਤੁਸੀਂ ਦੇਖੋ, ਜਦੋਂ ਉਤੋਂ ਵਟਣਾ ਚੜੇ ਤੇ ਫਿਰ ਸਾਰਾ ਕੁਝ ਤੇ ਜਿਹੜਾ ਹੈ ਨਾ ਕਰਨਾ ਪੈਂਦਾ।
ਹੂੰ
ਇਸ ਕਰਕੇ ਜੇ ਤੁਸੀਂ ਦੇਖੋਗੇ ਤਾਂ ਕਾਂਗਰਸ ਦੇ ਵਿਧਾਨ ਸਭਾ ਦੇ ਅੰਦਰ ਵੀ ਨੁਮਾਇੰਦੇ ਇੱਕ ਜ਼ੋਰਦਾਰ ਵਿਰੋਧ ਦਰਜ ਕਰਵਾਉਣ ਦੇ ਹੀ ਨਜ਼ਰ ਆਏ ਤੇ ਬਾਹਰ ਵੀ।
ਜੀ, ਬਾਹਰ ਵੀ ਬਿਲਕੁਲ।
ਇਹਦਾ ਕਾਰਨ ਇਹੋ ਆ ਕਿ ਉਹਨਾਂ ਨੇ ਠੋਕ ਕੇ ਕਹਿ ਦਿੱਤਾ ਕਿ ਤੁਹਾਡੇ ਤੇ ਨਿਗਾਹ ਰਹੇਗੀ, ਨਿਗਾਹ ਮਾਰਦਾ ਆਈ ਵੇ ਮੇਰਾ ਲੌਂਗ ਗਵਾਚਾ।
ਹੂੰ ਮੈਂ ਲੌਂਗ ਵਾਚਾ ਜੀ।
ਉਹ ਕਹਿੰਦੇ ਕੋਈ ਨਹੀਂ ਲੱਭ ਲਾਂਗੇ, ਅਸੀਂ ਨਿਗਾਹ ਹੀ ਰੱਖਾਂਗੇ, ਲੌਂਗ ਗਵਾਚੂ ਕਿੱਥੇ?
ਹੂੰ ਜੀ ਜੀ।
ਜਾਂ ਤੇ ਫਿਰ ਹੁੰਦੇ ਨਾ, ਜਾਂ ਤੇਰਾ ਲੌਂਗ ਗਵਾਚੂ ਤੇ ਜਾਂ ਢੋਲ ਦਾ ਡਗਾ ਪਾਟੂ, ਗੱਲ ਇੱਕ ਹੀ ਹੋਊਗੀ।
ਹੂੰ ਜੀ।
ਉਹ ਕਹਿੰਦੇ ਕੋਈ ਗੱਲ ਨਹੀਂ ਹੈ। ਤੇ ਇਸ ਕਰਕੇ ਇਹ ਆਂਹਦੇ ਹੁੰਦੇ ਆ ਛਿੱਤਰਾਂ ਦੀ ਮਾਰੀ ਨੌ ਮਣ ਝੜਦੀ ਆ।
ਹੂੰ
ਤਾਂ ਕਈ ਵਾਰ ਇਹੀ ਹੁੰਦਾ ਰਾਜਨੀਤੀ ਦੇ ਵਿੱਚ ਵੀ ਦਬਕਾ ਸ਼ਬਕਾ ਜਿਹੜਾ ਹੈ ਨਾ ਉਹ ਰੱਖਿਆ ਜਾਂਦਾ ਹੈ ਜੀ।
ਜੀ ਜੀ ਮਿੰਟੂ ਜੀ, ਖੁਸ਼ ਢਿੱਲੋਂ ਜੀ, ਕੋਈ ਗੱਲ ਨਹੀਂ, ਕੋਈ ਨੈਟਵਰਕ ਦਾ ਇਸ਼ੂ ਹੋ ਸਕਦਾ, ਕੋਈ ਗੱਲ ਨਹੀਂ, ਤੁਹਾਡਾ ਕਮੈਂਟ ਹੈ ਕੋਈ ਦੁਬਾਰਾ ਭੇਜ ਦਿਓ, ਫਿਰ ਆਪਾਂ ਉਸ 'ਤੇ ਵੀ ਗੱਲਬਾਤ ਕਰਦੇ ਹਾਂ। ਪਰ ਮਿੰਟੂ ਜੀ, ਕੋਈ ਅਸਾਰ ਜਾਂ ਕੋਈ ਇਦਾਂ ਦੀ ਹੈ ਭਿਣਕ ਕਿ ਕੀ ਨਿਕਲ ਸਕਦਾ, ਕੀ ਗੱਲਬਾਤ ਇਹ ਬਜਟ ਇਜਲਾਸ ਦੇ ਵਿੱਚ ਕਰਨਗੇ ਜਾਂ ਅੱਜ?
ਨਹੀਂ ਸਰ, ਬਜਟ ਪੇਸ਼ ਹੋਏਗਾ ਨਾ, ਬਜਟ ਤਾਂ ਉਹ ਚੀਮਾ ਸਾਹਿਬ ਨੇ ਲੈ ਕੇ ਆਉਣਾ, ਉਹਦੇ ਚੋਂ ਕੀ ਨਿਕਲਦਾ ਕੀ ਨਹੀਂ ਨਿਕਲਦਾ ਉਹ ਤੇ ਮੈਂ ਨਹੀਂ ਕਹਿ ਸਕਦਾ, ਕਿਉਂਕਿ ਬਜਟ ਐਸਾ ਡਾਕੂਮੈਂਟ ਹੈ ਕਿ ਜਿਹੜਾ ਮੌਕੇ ਤੇ ਪਤਾ ਲੱਗਦਾ ਹੁੰਦਾ।
ਜੀ। ਹੂੰ
ਜੇ ਬਜਟ ਹੀ ਲੀਕ ਹੋ ਗਿਆ ਤੇ ਫਿਰ ਕਾਹਦਾ ਬਜਟ ਆ?
ਜੀ ਜੀ। ਹੂੰ।
ਮੈਂ ਪੰਜਾਬੀ ਚ ਕਹਿਣ ਲੱਗਾ ਸੀ, ਫਿਰ ਕਾਹਦਾ ਕਾਹਦਾ ਬਜਟ ਹੀ ਰਹਿ ਗਿਆ। ਸੋ ਇਸ ਕਰਕੇ ਬਜਟ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ, ਪਰ ਬਜਟ ਜਿਹੜਾ ਉਹ ਸਤਾਈ ਦਾ ਵਿਜ਼ਨ ਇਹਨਾਂ ਦਾ ਕਲੀਅਰ ਕਰਦਾ ਹੈਗਾ ਕਿ ਸਤਾਈ 'ਚ ਇਹ ਕਿਸ ਤਰ੍ਹਾਂ ਦਾ ਵਿਜ਼ਨ ਲੈ ਕੇ ਜਾ ਰਹੇ ਨੇ।
ਜੀ। ਹੂੰ। ਜੀ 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 ਚੌਧਰੀ ਸਾਹਿਬ ਕਹਿ ਰਹੇ ਕੇਜਰੀਵਾਲ ਸਾਹਿਬ ਨੂੰ ਕਿਉਂ ਨਹੀਂ ਸਮਝ ਆ ਰਿਹਾ, ਕਿਉਂ ਕਹਿੰਦੇ ਸੀ ਐਮ ਸਾਹਿਬ ਨੂੰ ਬਦਲ ਨਹੀਂ ਰਹੇ। ਕਹਿੰਦੇ ਇੱਧਰ ਮਿੱਤਰ ਬਰਾੜ ਸਿੰਘ ਜੀ ਕਹਿ ਰਹੇ ਨੇ ਕਿ ਉਧਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਕਿ ਸਰਕਾਰ ਨੇ ਅਫਸਰਾਂ ਨੂੰ ਵਿਜੇ ਖਿਲਾਫ ਸਬੂਤ ਲੱਭਣ ਨੂੰ ਕਹਿ ਦਿੱਤਾ ਹੈ। ਖੈਰ ਦੇਖੋ ਹੁਣ ਇਹ ਕੀ ਲੱਭ ਰਹੇ ਆ ਜਾਂ ਕੀ ਕਰ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗੱਲ ਬਾਰੇ ਪਤਾ ਲੱਗਣਾ ਹੈ।
ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਜੇ ਇਸ ਤਰ੍ਹਾਂ ਕਹਿ ਰਹੇ ਆ ਤੇ ਇੱਕ ਫਿਰ ਮੇਰੀ ਗੱਲ ਹੋਰ ਸੱਚੀ ਹੋ ਜਾਏਗੀ ਆਉਣ ਵਾਲੇ ਸਮੇਂ 'ਚ। ਮੈਂ ਤੁਹਾਨੂੰ ਕਿਹਾ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਵੱਡਾ ਰੋਲ ਅਦਾ ਕਰਨਗੇ ਫਿਰ ਵੀਹ ਸੌ ਸਤਾਈ ਵਾਸਤੇ।
ਹੂੰ।
ਤੇ ਜੇ ਮੰਨ ਲਓ ਸਰਕਾਰ ਆਪਣੇ ਹੀ ਇੱਕ ਬੇਬਾਕ ਬੋਲਣ ਵਾਲੇ ਦੀ ਸੰਘੀ ਘੁੱਟੇਗੀ ਤੇ ਉਹ ਦਮ ਤੇ ਪਹਿਲਾਂ ਹੀ ਆਪਦਾ ਘੁਟਵਾਈ ਬੈਠਾ, ਉਹਨੂੰ ਦਮ ਨਾ, ਜਿਵੇਂ ਇੱਕ ਗੀਤ ਸੀਗਾ ਅਜੇ ਦੇਵਗਨ ਦੀ ਫਿਲਮ 'ਚ, ਘੁੱਟਤਾ ਹੈ ਦਮ ਦਮ ਘੁੱਟਤਾ ਹੈ ਦਮ, ਕਿ ਦਮ ਜਿਹਦਾ ਪਹਿਲਾਂ ਹੀ ਘੁੱਟਣ ਡਿਆ, ਜੇ ਤੁਸੀਂ ਉਹਦੇ ਹੀ ਸੰਘੀ ਘੁੱਟੋਗੇ ਤੇ ਹੋ ਸਕਦਾ ਕਿ ਫਿਰ ਉਹ ਇਸ ਘੁੱਟਾਂ ਵੱਟੀ ਦਾ ਮਾਰਿਆ ਕੋਈ ਹੋਰ ਕੁਝ ਪੀ ਲਵੇ, ਕੌੜਾ ਘੁੱਟ ਪੀ ਲਵੇ।
ਹੂੰ। ਹੂੰ। ਹੂੰ।
ਤਾਂ ਫਿਰ ਹੋ ਸਕਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਕਿਸੇ ਹੋਰ ਬੰਨਿਓ ਵੀ ਤੁਹਾਡੇ ਖਿਲਾਫ ਬੱਲੇਬਾਜ਼ੀ ਕਰਦਾ ਨਜ਼ਰ ਆਵੇ। ਫਿਰ ਅਗਲਾ ਕੋਈ ਤੁਹਾਡੇ ਨਾਲ ਕੋਈ ਕੰਟਰੈਕਟ ਤੇ ਥੋੜੀ ਆਇਆ ਹੋਇਆ, ਸਮਝਦੇ ਹੋ ਨਾ?
ਜੀ ਜੀ ਬਿਲਕੁਲ ਬਿਲਕੁਲ। ਹੂੰ, ਬਿਲਕੁਲ ਪੱਕੇ ਤੌਰ ਤੇ ਨਹੀਂ ਆਇਆ, ਬੱਝਿਆ ਹੋਇਆ ਨਹੀਂ ਹੈ ਜੀ।
ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਸਾਹਿਬ, ਖਾਸੀਆਂ ਗੱਲਾਂ ਹੁੰਦੀਆਂ ਨੇ, ਜਿੱਦਾਂ ਆਪਾਂ ਖਾਸੇ ਵੱਡੇ ਬੰਦੇ ਤਾਂ ਨਹੀਂ, ਪਰ ਖਾਸੀਆਂ ਗੱਲਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਦੱਸ ਦਈਦੀਆਂ।
ਜੀ ਜੀ ਬਿਲਕੁਲ ਮਿੰਟੂ ਜੀ।